ਸਵਾਗਤ ਹੈ ਜੀ ਤੁਹਾਡਾ Yuvraj Bharat news ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਸੁਰਿੰਦਰ ਸਹੋਤਾ। ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਅਤੇ ਉੱਘੇ ਮਸੀਹ ਆਗੂ ਸ਼੍ਰੀ ਸੋਨੂੰ ਜਾਫਰ ਜੀ ਵੱਲੋਂ, ਮੁੱਦਾ MLC ਦਾ। ਸੋ ਅੱਜ MLC ਤੇ ਉੱਤੇ ਗੱਲ ਕਰਨ ਲਈ ਅਸੀਂ ਉਚੇਚੇ ਤੌਰ ਤੇ ਪਹੁੰਚੇ ਹਾਂ ਸ਼੍ਰੀ ਸੋਨੂੰ ਜਾਫਰ ਜੀ ਕੋਲ। ਗੱਲ ਕਰਾਂਗੇ MLC ਕੀ ਹੈ ਔਰ ਇਹਨਾਂ ਦੇ ਵੱਲੋਂ ਇਹ ਮੁੱਦਾ ਕਿਉਂ ਉਠਾਇਆ ਗਿਆ। ਮੇਰੇ ਨਾਲ ਨੇ ਸੋਨੂੰ ਜਾਫਰ ਜੀ। ਜਾਫਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਸਹੋਤਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਉਣ ਤੇ।
ਜਾਫਰ ਸਾਹਿਬ, ਤੁਹਾਡੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ MLC ਦੇ ਉੱਤੇ ਔਰ ਤੁਹਾਡੀ ਪੋਸਟ ਤੋਂ ਬਾਅਦ ਬਹੁਤ ਸਾਰੇ ਜਿਹੜੇ ਸਵਾਲ ਸੋਸ਼ਲ ਮੀਡੀਆ ਦੇ ਉੱਤੇ ਪੈਦਾ ਹੋਏ ਨੇ। ਸਭ ਤੋਂ ਪਹਿਲਾ ਹੀ ਸਵਾਲ ਇਹ ਹੈ ਕਿ MLC ਕੀ ਹੈ? ਸੋ ਕਿਰਪਾ ਕਰਕੇ ਤੁਸੀਂ ਜ਼ਰੂਰ ਦੱਸੋ ਕਿ MLC ਕੀ ਹੈ ਔਰ ਇਹ ਜਿਹੜਾ ਮੁੱਦਾ ਤੁਹਾਡੇ ਵੱਲੋਂ ਕਿਉਂ ਉਠਾਇਆ ਗਿਆ ਹੈ।
ਹਾਂ, ਮੇਰੇ ਕੋ ਵੀ ਸਹੋਤਾ ਸਾਹਿਬ ਕਾਫੀ ਫੇਸਬੁੱਕ ਦੇ ਉੱਪਰ ਕਈ ਸਾਡੇ ਸੱਜਣਾ ਨੇ ਸਾਨੂੰ ਇਹ ਸਵਾਲ ਕੀਤੇ ਆ ਕਿ MLC ਕੀ ਹੈ।
ਜੀ।
ਆ ਇੱਕ ਹੁੰਦਾ ਹੈ ਐਮਐਲਏ,
ਜੀ।
ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ। ਜਿਹੜੀ MLC ਹੁੰਦੀ ਆ, ਮੈਂਬਰ ਆਫ ਲੈਜਿਸਲੇਟਿਵ ਕਾਉਂਸਲ।
ਜੀ।
ਇਹ ਸਾਡੇ ਪੰਜਾਬ ਦੇ ਵਿੱਚ ਉੱਨੀ ਸੌ ਸੱਤਰ ਤੋਂ ਪਹਿਲੋਂ ਮੌਜੂਦ ਸੀ।
ਜੀ।
ਅੱਜ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਕਾਫੀ ਸੂਬਿਆਂ ਦੇ ਵਿੱਚ, ਜਿਸ ਤਰ੍ਹਾਂ ਆਂਧਰਾ ਪ੍ਰਦੇਸ਼, ਕਰਨਾਟਕਾ, ਤੇਲੰਗਾਨਾ, ਉੱਤਰ ਪ੍ਰਦੇਸ਼, ਬਿਹਾਰ, ਤੇ ਇਹਨਾਂ ਸਟੇਟਾਂ ਦੇ ਵਿੱਚ ਮੌਜੂਦ ਹੈ।
ਜੀ।
ਔਰ ਸਾਡੇ ਪੰਜਾਬ ਦੇ ਵਿੱਚ ਪਹਿਲੀ ਵਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਬਣੀ ਹੈ,
ਜੀ।
ਜਸਟਿਸ ਗੁਰਨਾਮ ਸਿੰਘ ਜੀ ਦੀ ਅਗਵਾਈ ਵਾਲੀ ਸਰਕਾਰ, ਉਸ ਦੌਰਾਨ ਇਹਨਾਂ ਨੇ ਜਿਹੜੀ MLC ਸੀ ਇਹ ਭੰਗ ਕਰ ਦਿੱਤੀ ਸੀ।
ਜੀ। ਜੀ।
ਸੋ ਅਸੀਂ ਫਿਰ ਤੋਂ ਚਾਹੁੰਦੇ ਹਾਂ ਕਿ ਜਿਹੜੀ MLC ਆ ਇਹ ਲਾਗੂ ਕੀਤੀ ਜਾਏ।
ਜੀ।
ਉਹਦਾ ਕਾਰਨ ਕੀ ਹੈ ਕਿ ਜਿਹੜੇ ਅਸੀਂ ਪੰਜਾਬ ਦੇ ਵਿੱਚ ਘੱਟ ਗਿਣਤੀ ਆ, ਕਿਉਂਕਿ ਜਦੋਂ ਦਾ ਮੁਲਕ ਆਜ਼ਾਦ ਹੋਇਆ ਸਾਡੇ ਕ੍ਰਿਸਚੀਅਨ ਕਮਿਊਨਿਟੀ ਦਾ ਇੱਕ ਵੀ ਮੈਂਬਰ ਵਿਧਾਨ ਸਭਾ ਦੇ ਵਿੱਚ ਨਹੀਂ ਪਹੁੰਚਿਆ।
ਜੀ। ਜੀ।
ਹਾਲਾਂਕਿ ਸਾਡੇ ਮੁਸਲਿਮ ਭਾਈਚਾਰੇ ਦੇ ਹਰ ਵਾਰ ਕੋਈ ਵੀ ਗਵਰਨਮੈਂਟ ਹੋਵੇ ਉਹਨਾਂ ਦੇ ਐਮਐਲਏ ਬਣਦੇ ਆਏ ਨੇ।
ਜੀ।
ਸੋ ਇਸ ਕਰਕੇ ਬਹੁਤ ਵਾਰ ਸਾਡੇ ਇਹ ਨਹੀਂ ਕਿ ਕ੍ਰਿਸਚਨਾਂ ਨੇ ਯਤਨ ਨਹੀਂ ਕੀਤਾ, ਬਹੁਤ ਵਾਰ ਯਤਨ ਕੀਤਾ ਔਰ ਹਰ ਪਾਰਟੀ ਦਾ ਇੱਕੋ ਹੀ ਬਹਾਨਾ ਹੁੰਦਾ ਕਿ ਇਹ ਭਾਈਚਾਰਾ ਜਿਹੜਾ ਵਾ ਇਹਨਾਂ ਦੀ ਵੋਟ ਘੱਟ ਆ, ਇਹ ਜਿੱਤ ਨਹੀਂ ਸਕਦੇ।
ਜੀ।
ਉਹਦੇ ਵਿੱਚ ਕ੍ਰਿਸਚਨ ਇਕੱਲੇ ਨਹੀਂ ਆ, ਉਹਦੇ ਵਿੱਚ ਬੋਧੀ ਆ, ਜੈਨੀ ਆ, ਪਾਰਸੀ ਆ, ਮੁਸਲਮ ਆ, ਇਹ ਸਾਰੇ ਅਸੀਂ ਪੰਜਾਬ ਦੇ ਵਿੱਚ ਘੱਟ ਭਾਈਚਾਰਾ ਵਾ।
ਜੀ।
ਸੋ ਅਗਰ MLC ਲਾਗੂ ਹੁੰਦੀ ਹੈ ਤਾਂ ਉਹਦੇ ਵਿੱਚ ਆਟੋਮੈਟਿਕਲੀ ਜਿਹੜੇ ਘੱਟ ਗਿਣਤੀ ਲੋਕ ਨੇ ਉਹਨਾਂ ਨੂੰ ਨੋਮੀਨੇਟ ਕੀਤਾ ਜਾ ਸਕਦਾ ਵਾ।
ਜੀ।
ਔਰ ਇਸ ਦੌਰਾਨ ਇਹਦੇ ਨਿਯੁਕਤ ਕਰਨ ਵਾਸਤੇ ਇਹ ਪੰਜ ਤਰੀਕੇ ਹੁੰਦੇ ਆ, ਸੰਵਿਧਾਨਿਕ ਤੌਰ ਤੇ ਪੰਜ ਤਰੀਕੇ ਗਿਣੇ ਜਾਂਦੇ ਨੇ।
ਜੀ।
ਇਹਨਾਂ ਦੇ ਵਿੱਚ ਸਾਡੇ ਮੌਜੂਦਾ ਹਲਕੇ ਦੇ ਐਮਐਲਏ, ਮੌਜੂਦਾ ਮੈਂਬਰ ਪਾਰਲੀਮੈਂਟ, ਅਗਲੇ ਨੈਕਸਟ ਆਪਣਾ ਸਾਡੇ ਪੰਚਾਇਤ ਦੇ ਸਰਪੰਚ, ਜਿਸ ਤਰ੍ਹਾਂ ਸਾਡੀ ਮਿਊਨਸੀਪਲ ਕਮੇਟੀ, ਕਾਰਪੋਰੇਸ਼ਨ, ਇਹ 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 ਚੁਣਦੇ ਆ।
ਜੀ। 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 ਜੀ।
ਫਿਰ ਅਗਲੇ ਪੰਜ ਤਰੀਕਿਆਂ ਨਾਲ ਚੁਣੇ ਜਾਂਦੇ ਨੇ MLC, ਸਾਡੇ ਗ੍ਰੈਜੂਏਸ਼ਨ, ਸਾਡੇ ਟੀਚਰ ਔਰ ਸਾਡੇ ਜਿਹੜੇ ਸਟੇਟ ਦੇ ਗਵਰਨਰ ਹੁੰਦੇ ਨੇ ਉਹਨਾਂ ਵੱਲੋਂ ਨਿਯੁਕਤ ਕੀਤੇ ਜਾਂਦੇ ਨੇ।
ਜੀ।
ਔਰ ਕਈ ਮੈਨੂੰ ਮੇਰੇ ਸੱਜਣ ਕਈ ਕਰ ਰਹੇ ਸੀ ਸਵਾਲ ਕਿ ਤੁਸੀਂ ਇਹ ਮੁੱਦਾ ਚੁੱਕਿਆ, ਹੋਰ ਉਹਨਾਂ ਨੇ ਆਣ ਕੇ ਇੱਥੇ ਬੈਠ ਜਾਣਾ, ਤੁਸੀਂ ਵੀ ਸ਼ਾਇਦ ਪੜ੍ਹੇ ਹੋਣਗੇ। ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਨੀ ਚਾਹੁੰਦਾ ਕਿ ਐਸੀ ਕੋਈ ਗੱਲ ਨਹੀਂ ਆ। ਮੈਂ ਸੋਨੂੰ ਜਾਫਰ ਤਾਂ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਾਸਤੇ ਤਤਪਰ ਰਹਿੰਦਾ। ਮੈਂ ਮੇਰਾ ਕੋਈ ਨਿੱਜੀ ਮਫਾਦ ਵਾਸਤੇ ਮੈਂ ਰਾਜਨੀਤੀ ਵਿੱਚ ਨਹੀਂ ਆਇਆ ਹੁਣ ਤੱਕ ਔਰ ਅਗਰ ਕੋਈ ਲੈ ਵੀ ਜਾਂਦਾ ਫਾਇਦਾ, ਹਮੇਸ਼ਾ ਲਏ ਵੀ ਆ, ਜਿਨ੍ਹਾਂ ਵਾਸਤੇ ਮੈਂ ਕੰਮ ਕੀਤਾ ਉਹਨਾਂ ਲੋਕਾਂ ਨੇ ਫਾਇਦੇ ਲਏ ਵੀ ਆ, ਉਹਨਾਂ ਚੀਜ਼ਾਂ ਦਾ ਉਹਨਾਂ ਲਾਭ ਉਠਾਇਆ ਹੈ।
ਜੀ।
ਔਰ ਅਗਰ ਹੁਣ ਅੱਗੇ ਤੇ ਵੀ ਲੈ ਜਾਏਗਾ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਸੋ ਇੱਕ ਗੱਲ ਹੋਰ ਹੈ ਕਿ ਇਹਦੇ ਵਿੱਚ ਅਗਰ ਕਿਉਂਕਿ ਪੰਜਾਬ ਦੀ ਜਦੋਂ ਵਿਧਾਨ ਸਭਾ ਦੀ ਇੱਕ ਸੌ ਚਾਰ ਸੀਟਾਂ ਸਨ ਤੇ Vidhan Parishad ਦੇ ਜਾਣੀ ਕਿ MLC ਦੇ ਚਾਲੀ ਮੈਂਬਰ ਸਨ ਅੱਜ ਜੇ ਅਗਰ MLC ਫਿਰ ਤੋਂ ਬਹਾਲ ਹੁੰਦੀ ਆ ਪੰਜਾਬ ਦੇ ਵਿੱਚ ਤੇ ਘੱਟੋ ਘੱਟ ਪੰਦਰਾਂ ਤੋਂ ਸੋਲਾਂ ਕ੍ਰਿਸਚਨ ਗਿਣਤੀ ਦੇ ਹਿਸਾਬ ਨਾਲ ਉਹ ਵਿੱਚ ਲਏ ਜਾ ਸਕਦੇ ਆ ਔਰ ਲੈ ਲੈਣੇ ਪੈਣਗੇ ਜਿਹੜੀ ਵੀ ਸਰਕਾਰ ਹੋਏਗੀ।
ਜੀ। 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 ਜੀ।
ਸੋ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਕਿ ਸੰਵਿਧਾਨ ਦਾ ਆਰਟੀਕਲ ਇੱਕ ਸੌ ਉਣਹੱਤਰ ਦੇ ਅਧੀਨ ਅਗਰ ਇਹਨੂੰ ਭੰਗ ਕਰਨਾ
ਜੀ।
ਤਾਂ ਫਿਰ ਵੀ ਇੱਕ ਸੌ ਉਣਹੱਤਰ ਦੇ ਅਧੀਨ ਹੀ ਕਰਨਾ ਪੈਂਦਾ ਕਿ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਇੱਕ ਬਿੱਲ ਲਿਆਂਦਾ ਜਾਂਦਾ, ਉਹਨੂੰ ਪਾਸ ਕਰਕੇ ਦੋ ਤਿਹਾਈ ਬਹੁਮਤ ਦੇ ਨਾਲ ਉਹਨੂੰ ਗਵਰਨਰ ਨੂੰ ਦਿੱਤਾ ਜਾਂਦਾ ਗਵਰਨਰ ਅੱਗੋਂ ਸਟੇਟ ਗਵਰਨਰ ਜਿਹੜੇ ਹੁੰਦੇ ਨੇ
ਜੀ। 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 ਜੀ।
ਗਵਰਨਰ ਸਾਹਿਬ ਅੱਗੋਂ ਇਹ ਪਾਰਲੀਮੈਂਟ ਦੇ ਵਿੱਚ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪਹੁੰਚਾਉਂਦੇ ਨੇ।
ਜੀ
ਸੋ ਪਾਰਲੀਮੈਂਟ ਦੇ ਵਿੱਚ ਇਹਨੂੰ ਪਾਸ ਕੀਤਾ ਜਾਂਦਾ ਹੈ।
ਜੀ।
ਇਸੇ ਤਰੀਕੇ ਨਾਲ ਉੜੀਸਾ ਨੇ, ਰਾਜਸਥਾਨ ਨੇ, ਪੱਛਮੀ ਬੰਗਾਲ ਨੇ ਔਰ ਅਸਾਮ ਨੇ ਆਲਰੇਡੀ ਇਹ ਮਤਾ ਪਾ ਕੇ ਭੇਜਿਆ ਹੋਇਆ ਹੈ ਕਿ ਸਾਡੇ ਸਟੇਟ ਦੇ ਵਿੱਚ ਐਮਐਲਸੀ ਜਿਹੜੀ ਹੈ ਲਾਗੂ ਕੀਤੀ ਜਾਵੇ।
ਜੀ
ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਾਂਗਾ ਭਗਵੰਤ ਮਾਨ ਹੋਰਾਂ ਦੀ ਸਰਕਾਰ ਨੂੰ ਕਿ ਇਹ ਜੇ ਉਹ ਸਮਝਦੇ ਨੇ ਕਿ ਹਰ ਧਰਮ ਨੂੰ ਅਸੀਂ ਬਰਾਬਰਤਾ ਦਿੰਦੇ ਹਾਂ, ਸਨਮਾਨ ਕਰਦੇ ਹਾਂ ਹਰ ਧਰਮ ਦਾ, ਹਰ ਫਿਰਕੇ ਦਾ, ਇੱਕ ਘੱਟ ਗਿਣਤੀਆਂ ਵਾਸਤੇ ਐਮਐਲਸੀ ਲਾਗੂ ਕਰਨੀ ਬੜੀ ਜ਼ਰੂਰੀ ਹੈ, ਜਿਹਦਾ ਕਾਰਜਕਾਲ ਸੇਮ ਹੀ ਜਿਸ ਤਰ੍ਹਾਂ ਰਾਜ ਸਭਾ ਮੈਂਬਰ ਦਾ, ਇੱਧਰ ਵੀ ਛੇ ਸਾਲ ਦਾ ਹੀ ਕਾਰਜਕਾਲ ਹੁੰਦਾ।
ਜੀ।
ਔਰ ਇਹ ਕਿਉਂਕਿ ਉਹਨਾਂ ਕੋਲ ਪ੍ਰਚੰਡ ਬਹੁਮਤ ਹੈ ਇਸ ਟਾਈਮ, ਉਹਨਾਂ ਨੂੰ ਫੌਰੀ ਤੌਰ ਤੇ ਚਾਹੀਦਾ ਹੈ ਕਿ ਇਹ ਬਿੱਲ ਲਿਆ ਕੇ ਇਹਦਾ ਇਹਨੂੰ ਪਾਸ ਕਰਕੇ ਗਵਰਨਰ ਸਾਹਿਬ ਨੂੰ ਹੈਂਡ ਓਵਰ ਕਰਨਾ ਚਾਹੀਦਾ।
ਜੀ
ਪਾਰਲੀਮੈਂਟ 'ਚ ਕੇਂਦਰ ਦੇ ਉੱਪਰ ਪ੍ਰੈਸ਼ਰ ਪਾਉਣਾ ਚਾਹੀਦਾ ਕਿ ਇਹਨੂੰ ਜਲਦੀ ਤੋਂ ਜਲਦੀ ਪਾਸ ਕਰਕੇ ਪੰਜਾਬ ਦੇ ਵਿੱਚ ਐਮਐਲਸੀ ਲਾਗੂ ਕੀਤੀ ਜਾਵੇ।
ਜੀ।
ਜੀ।
ਜਾਫਰ ਸਾਹਿਬ, ਐਮਐਲਸੀ ਦਾ ਮੁੱਦਾ ਜਿਹੜਾ ਹੈ, ਕੀ ਜਾਫਰ ਸਾਹਿਬ ਤੋਂ ਪਹਿਲਾਂ ਵੀ ਕਿਸੇ ਨੇ ਉਠਾਇਆ ਹੈ ਜਾਂ ਇਕੱਲੇ ਸੋਨੂੰ ਜਾਫਰ ਹੀ ਅਜਿਹੇ ਕ੍ਰਿਸਚੀਅਨ ਲੀਡਰ ਨੇ ਜਿਨ੍ਹਾਂ ਨੇ ਇਸ ਐਮਐਲਸੀ ਦੇ ਮੁੱਦੇ ਦੀ ਜਿਹੜੀ ਆਵਾਜ਼ ਬੁਲੰਦ ਕੀਤੀ ਹੈ?
ਨਹੀਂ, ਮੈਨੂੰ ਲੱਗਦਾ ਨਹੀਂ ਕਿ ਪਹਿਲੋਂ ਕਿਸੇ ਨੇ ਇਸ ਆਵਾਜ਼ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਹੋਵੇ, ਕਿ ਇਹਦੇ ਬਾਰੇ ਅੰਦੋਲਨ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੋਵੇ।
ਜੀ।
ਇਹਦੇ ਵਿੱਚ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਆਪਣੇ ਭਾਈਚਾਰੇ ਜਿੰਨੇ ਵੀ ਸਾਡੇ ਘੱਟ ਗਿਣਤੀ ਪੰਜਾਬ ਦੇ ਵਿੱਚ ਨੇ, ਜਿਸ ਤਰ੍ਹਾਂ ਮੁਸਲਿਮ ਨੇ, ਬੋਧੀ ਨੇ, ਜੈਨੀ ਨੇ, ਪਾਰਸੀ ਨੇ, ਕ੍ਰਿਸਚਨ ਨੇ, ਮੈਂ ਸਾਰੇ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ, ਸਾਰਿਆਂ ਸਾਰੇ ਭਾਈਚਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਅੱਗੇ ਆਓ, ਪੰਜਾਬ ਦੇ ਵਿੱਚ ਸਾਰੇ ਅੱਗੇ ਆਓ।
ਜੀ ਜੀ। ਜੀ
ਬਹੁਤ ਜ਼ਿਆਦਾ ਲੋਕ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਸਾਡੇ ਲੀਡਰਸ਼ਿਪ ਜਦੋਂ ਵੀ ਚਰਚ ਦੇ ਵਿੱਚ ਇਕੱਠ ਹੁੰਦਾ ਹੈ ਜਾਂ ਬਾਹਰ ਓਪਨਲੀ ਸਟੇਜਾਂ ਲੱਗਦੀਆਂ ਨੇ, ਤੇ ਉਹ ਇਹ ਗੱਲ ਰੱਖਦੇ ਨੇ ਹਮੇਸ਼ਾ ਕਿ ਅਜੇ ਤੱਕ ਸਾਡਾ ਜਿਹੜਾ ਮੈਂਬਰ ਹੈ ਐਮਐਲਏ ਅਜੇ ਤੱਕ ਸਾਡਾ ਨਹੀਂ ਬਣਿਆ, ਵਿਧਾਨ ਸਭਾ ਦੇ ਵਿੱਚ ਦੀਆਂ ਪੌੜੀਆਂ ਨਹੀਂ ਚੜ੍ਹਿਆ। ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਇਹਦੀ ਇੱਕ ਇੱਕ ਅੰਦੋਲਨ ਦੇ ਰੂਪ ਵਿੱਚ ਇਹਨੂੰ ਵਿੱਢਿਆ ਜਾਵੇ, ਸ਼ੁਰੂਆਤ ਕੀਤੀ ਜਾਵੇ। ਇਹ ਜ਼ਰੂਰੀ ਨਹੀਂ ਕਿ ਅਸੀਂ ਹੀ ਜਾਣਾ ਹੈ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਦੇ ਵਾਸਤੇ ਵੀ ਉਹ ਉਹ ਸਾਰੇ ਬੋਧੀ, ਜੈਨੀ, ਪਾਰਸੀ, ਮੁਸਲਿਮ ਸਾਰਿਆਂ ਵਾਸਤੇ ਵਧੀਆ ਗੱਲ ਹੈ ਕਿ ਕਿਉਂਕਿ ਸਾਡੀ ਵੀ ਸਲਾਹ ਜਿਹੜੀ ਆ, ਜਿਹੜੀ ਸਾਡੇ ਪੰਜਾਬ ਦੀ ਮਹਾਪੰਚਾਇਤ ਆ ਵਿਧਾਨ ਸਭਾ, ਔਰ ਵਿਧਾਨ ਸਭਾ 'ਚ ਬਿੱਲ ਆ ਕੇ ਫਿਰ ਵਿਧਾਨ ਪਰਿਸ਼ਦ ਦੇ ਵਿੱਚ ਵੀ ਆਵੇ, ਜਿਸ ਤਰ੍ਹਾਂ ਮੇਨ ਪਾਰਲੀਮੈਂਟ ਤੋਂ ਰਾਜ ਸਭਾ ਦੇ ਵਿੱਚ ਆਉਂਦਾ ਹੈ।
ਜੀ। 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 ਰਾਜ ਸਭਾ 'ਚ।
ਇਸੇ ਤਰੀਕੇ ਨਾਲ ਇਸੇ ਕਰਕੇ ਇਹਨੂੰ ਭੰਗ ਕੀਤਾ ਗਿਆ ਸੀ ਜਸਟਿਸ ਗੁਰਨਾਮ ਸਿੰਘ ਜੀ ਹੋਰਾਂ ਵੱਲੋਂ ਕਿ ਉਹ ਉਹਨਾਂ ਨੇ ਸੋਚਿਆ ਕਿ ਇੱਕ ਤਾਂ ਵਾਧੂ ਦਾ ਬੋਝ ਹੈ ਪੰਜਾਬ ਦੇ ਉੱਪਰ, ਵਾਧੂ ਦਾ ਬੋਝ ਹੈ।
ਜੀ
ਸੈਕੰਡ ਇਹ ਆ ਕਿ ਕੋਈ ਵੀ ਬਿੱਲ ਆਉਂਦਾ ਹੈ ਤੇ ਉਹਦੇ ਉੱਪਰ ਕਿੰਤੂ ਪਰੰਤੂ ਕਰਦੇ ਆ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ, ਹੁਣ ਤਾਂ ਜਿੰਨੇ ਵੀ ਲਏ ਜਾਣਗੇ ਬੰਦੇ, ਚਾਲੀ ਪੰਤਾਲੀ ਜਿੰਨੇ ਵੀ ਬੰਦੇ ਲਏ ਜਾਂਦੇ ਆ, ਉਹ ਮੌਜੂਦਾ ਗਵਰਨਮੈਂਟ ਦੇ ਹੀ ਹੋਣਗੇ।
ਜੀ ਜੀ
ਜੇ ਅੱਜ ਆਪ ਦੀ ਸਰਕਾਰ ਹੈ ਤੇ ਆਪ ਦੇ ਹੀ ਬੰਦੇ ਬਹੁਮਤ ਵਿੱਚ ਆਪ ਦੇ ਹੀ ਹੋਣਗੇ, ਹਨਾ।
ਜੀ
ਤੇ ਕਿਉਂਕਿ ਗਵਰਨਰ ਸਾਹਿਬ ਦੇ, ਕਿਉਂਕਿ ਐਮਐਲਏ ਔਰ ਜਿਹੜੇ ਗ੍ਰਾਮ ਪੰਚਾਇਤ ਜਾਂ ਕਾਰਪੋਰੇਸ਼ਨ ਦੇ ਬੰਦੇ ਹੋਣਗੇ, ਉਹ ਜ਼ਿਆਦਾਤਰ ਉਹਨਾਂ ਦੇ ਬਣੇ ਆ, ਪਿੰਡਾਂ ਦੇ ਵਿੱਚ ਸਰਪੰਚ ਵੀ, ਕਾਰਪੋਰੇਸ਼ਨਾਂ ਵੀ, ਔਰ ਇਸ ਟਾਈਮ ਮੌਜੂਦਾ ਐਮਐਲਏ ਵੀ।
ਜੀ ਜੀ
ਜਿਹੜੇ ਗਵਰਨਰ ਜਾਂ ਟੀਚਰ ਹੋ ਗਏ, ਉਹਨਾਂ ਨੇ ਅੰਡਰ ਤੇ ਸਰਕਾਰ ਦੇ ਕੰਮ ਕਰਨਾ ਹੁੰਦਾ ਵਾ, ਹਨਾ। ਤੇ ਗਵਰਨਰ ਸਾਹਿਬ ਵੱਲੋਂ ਜਿਹੜੇ ਨਿਯੁਕਤ ਕੀਤੇ ਜਾਣੇ ਨੇ, ਉਹ ਕੁਝ ਬੰਦੇ ਹੁੰਦੇ ਕਿ ਕੁਝ ਪਰਸੈਂਟ ਹੁੰਦੇ, ਇੱਕ ਪੁਆਇੰਟ ਬਾਰਾਂ ਦੇ ਕਰੀਬ ਸ਼ਾਇਦ, ਇੱਕ ਪੁਆਇੰਟ ਬਾਰਾਂ ਪਰਸੈਂਟ ਦੇ ਕਰੀਬ ਗਵਰਨਰ ਵੱਲੋਂ ਕਰਨੇ ਹੁੰਦੇ ਆ, ਉਹ ਗਵਰਨਰ ਸਾਹਿਬ ਵੱਲੋਂ ਹੁੰਦੇ ਆ। ਉਹ ਤੁਹਾਨੂੰ ਪਤਾ ਕੇਂਦਰ ਦੇ ਵਿੱਚ ਸਰਕਾਰ ਜਿਹੜੀ ਆ ਬੀਜੇਪੀ ਦੀ, ਉਹ ਫਿਰ ਬੀਜੇਪੀ ਦੇ ਕੁਝ ਬੰਦੇ ਨਿਯੁਕਤ ਹੋ ਸਕਦੇ ਆ ਘੱਟ ਗਿਣਤੀ ਨਾਲ ਸੰਬੰਧਿਤ। ਇਸ ਕਰਕੇ ਇਹਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਨੂੰ ਲੱਗਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਵੀ ਆਪਣੀ ਗਵਰਨਮੈਂਟ ਦੇ ਉੱਪਰ ਜਦੋਂ ਸੌਰੀ ਅਸੀਂ ਆਪਣੀ ਪਾਰਟੀ ਦੇ ਉੱਪਰ ਇਸ ਗੱਲ ਦਾ ਅਸੀਂ ਦਬਾਅ ਬਣਾਵਾਂਗੇ।
ਜੀ ਜੀ ਜੀ
ਕਾਂਗਰਸ ਪਾਰਟੀ ਦੇ ਉੱਪਰ ਅਸੀਂ ਰਿਕੁਐਸਟ ਕਰਾਂਗੇ, ਸਾਡੇ ਪ੍ਰਧਾਨ ਸਾਹਿਬ ਆ ਰਾਜਾ ਵੜਿੰਗ ਜੀ, ਸਾਡੇ ਸਤਿਕਾਰਯੋਗ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਅਸੀਂ ਉਹਨਾਂ ਨੂੰ ਹੀ ਬੇਨਤੀ ਕਰਾਂਗੇ ਕਿ ਐਤਕੀ ਮੈਨੀਫੈਸਟੋ ਦੇ ਵਿੱਚ ਬਗੈਤਾ ਪਾਇਆ ਜਾਵੇ ਕਿ ਪੰਜਾਬ ਦੇ ਵਿੱਚ ਐਮ ਐਮਐਲਸੀ ਲਾਗੂ ਕਰਾਂਗੇ ਜੇ ਸਾਡੀ ਸਰਕਾਰ ਆਵੇਗੀ।
ਜੀ ਜੀ ਜੀ
ਤੇ ਇਹ ਇਸ ਤੋਂ ਬਿਹਤਰ ਹੈ ਕਿ ਅਜੇ ਇਹਨਾਂ ਕੋਲ ਡੇਢ ਸਾਲ ਦਾ ਸਮਾਂ ਹੈਗਾ ਤੇ ਇਹ ਭੇਜ ਸਕਦੇ ਆ ਬਿੱਲ ਪਾਸ ਕਰਕੇ, ਕਿਉਂਕਿ ਕਾਫੀ ਸਮਾਂ ਲੱਗ ਜਾਂਦਾ ਪਾਸ।
ਜੀ ਜੀ
ਇਹ ਨਹੀਂ ਕਿ ਇਹਨਾਂ ਨੇ ਗਵਰਨਰ ਸਾਹਿਬ ਨੂੰ ਬਿੱਲ ਦੇ ਦਿੱਤਾ ਪਾਸ ਕਰਕੇ ਤੇ ਪਾਰਲੀਮੈਂਟ 'ਚ ਪਹੁੰਚ ਗਿਆ ਤੇ ਉਸੇ ਟਾਈਮ ਹੀ ਹੋ ਜਾਣਾ। ਕਈ ਮੇਰੇ ਹਿਸਾਬ ਨਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਰਾਜਸਥਾਨ ਦੀ ਸਰਕਾਰ ਨੇ ਭੇਜਿਆ ਸੀ, ਅਜੇ ਤੱਕ ਉਹ ਪੈਂਡਿੰਗ।
ਜੀ
ਫਿਰ ਨੇ ਬੰਗਾਲ ਨੇ ਇੱਕੀ ਦੇ ਵਿੱਚ ਭੇਜਿਆ ਸੀ, ਇਹ ਮਤਲਬ ਕਿ ਆਸਾਮ ਆਪਣਾ ਅਸਾਮ ਦਸ ਦੇ ਲਾਗੇ।
ਜੀ
ਇਸ ਤਰ੍ਹਾਂ ਮਤਲਬ ਵੱਖ-ਵੱਖ ਟਾਈਮ ਲੱਗਦਾ, ਕੋਈ ਕੋਈ ਦਸ ਸਾਲ ਪੰਜ ਸਾਲ ਦਾ ਟਾਈਮ ਲੱਗਦਾ। ਸੋ ਪਹਿਲ ਕਦਮੀ ਜਿਹੜੀ ਸਰਕਾਰ ਕਰੇਗੀ ਵਧੀਆ ਰਹੇਗਾ ਮੈਨੂੰ ਲੱਗਦਾ। ਸੋ ਅਸੀਂ ਤਾਂ ਆਪਣੀ ਗਵਰਨਮੈਂਟ ਨੂੰ ਬੇਨਤੀ, ਆਪਣੀ ਸੌਰੀ ਪਾਰਟੀ ਨੂੰ ਬੇਨਤੀ ਕਰਾਂਗੇ ਕਿ ਇਹ ਐਤਕੀ ਮੈਨੀਫੈਸਟੋ ਦੇ ਵਿੱਚ ਪਾਇਆ ਜਾਵੇ, ਅਗਰ ਇਹ ਗਵਰਨਮੈਂਟ ਨਹੀਂ ਕਰੇਗੀ ਤੇ।
ਜੀ ਜੀ ਸੋ ਜਾਫਰ ਸਾਹਿਬ, ਮੇਰਾ ਆਖਰੀ ਸਵਾਲ ਇਹ ਹੈ ਕਿ ਇਸ ਐਮਐਲਸੀ ਦੀ ਮੰਗ ਲਈ ਜਾਫਰ ਸਾਹਿਬ ਜਿਹੜਾ ਤੁਸੀਂ ਅੰਦੋਲਨ ਛੇੜਿਆ ਹੈ, ਤਾਂ ਉਹਦੀ ਕੋਈ ਤਰੀਕ ਮੁਕਰਰ ਕੀਤੀ ਹੋਵੇ ਜਿਸ ਦਿਨ ਤੁਸੀਂ ਆਪਣੀਆਂ ਜਿਹੜੀਆਂ ਮੰਗਾਂ ਵਾ, ਜਿਹੜੀ ਆਪਣੀ ਐਮਐਲਸੀ ਦੀ ਡਿਮਾਂਡ ਹੈ, ਉਹ ਕਿੱਦਾਂ ਸਰਕਾਰ ਦੇ ਅੱਗੇ ਰੱਖੋਗੇ?
ਜੀ।
ਮੈਂ ਦਸ ਜੁਲਾਈ ਆਪਣੇ ਸਾਰੀ ਲੀਡਰਸ਼ਿਪ ਨੂੰ ਟਾਈਮ ਦਿੱਤਾ ਵਾ।
ਜੀ।
ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਹੈ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਬੇਨਤੀ ਕਰਦਾ, ਮੈਂ ਲਾਈਵ ਹੋਣਾ ਸੀ, ਮੈਂ ਲਾਈਵ ਨਹੀਂ ਹੋਇਆ ਕਿਉਂਕਿ ਕੁਝ ਮੈਂ ਆਪਣੇ ਨਿੱਜੀ ਰੁਝੇਵਿਆਂ ਕਰਕੇ ਮੈਂ ਲਾਈਵ ਨਹੀਂ ਹੋ ਪਾਇਆ ਸੀ।
ਜੀ।
ਆ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਫੇਸਬੁੱਕ ਦੇ ਮਾਧਿਅਮ ਦੇ ਰਾਹੀਂ ਕਿ ਦਸ ਜੁਲਾਈ ਨੂੰ ਅਸੀਂ ਆਪਣੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ।
ਜੀ ਜੀ।
ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਦਸ ਜੁਲਾਈ ਨੂੰ ਆਪਣੇ ਆਪਣੇ ਜਿੰਨੇ ਵੀ ਸਾਡੇ ਡੀਸੀ ਨੇ, ਜ਼ਿਲ੍ਹੇ ਦੇ ਡੀਸੀ ਨੇ, ਜਿਸ ਤਰ੍ਹਾਂ ਸਾਡੇ ਅੰਮ੍ਰਿਤਸਰ ਆ, ਗੁਰਦਾਸਪੁਰ, ਤਰਨਤਾਰਨ, ਜਲੰਧਰ, ਲੁਧਿਆਣਾ, ਹਰ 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 ਕ੍ਰਿਸਚਨ, ਹਰ ਮੁਸਲਿਮ, ਹਰ ਬੋਧੀ, ਜੈਨੀ, ਪਾਰਸੀ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਆਪਣੇ ਜਿੰਨਾ ਵੀ ਵਫਦ ਉਹ ਨਾਲ ਲੈ ਸਕਦੇ ਨੇ।
ਜੀ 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 ਜੀ।
ਜੇ ਜ਼ਿਆਦੀ ਗੱਲ ਆ ਤੇ ਮੇਰੇ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦੇ, ਫੇਸਬੁੱਕ ਦੇ ਰਾਹੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਉਹ ਸੇਮ ਜਿਹੜਾ ਮੰਗ ਪੱਤਰ ਜਿਹੜਾ ਅਸੀਂ ਪੀਡੀਐਫ ਕਰਕੇ ਉਹਨਾਂ ਨੂੰ ਭੇਜ ਦਾਂਗੇ WhatsApp ਤੇ, ਉਹ ਹੀ ਕਢਾ ਕੇ ਉਹ ਸੇਮ ਹੀ ਉਹ ਜਿਹੜਾ ਵਾ ਮੰਗ ਪੱਤਰ ਦੇ ਸਕਦੇ ਆ।
ਜੀ।
ਸੋ ਇਹਦੇ ਨਾਲ ਗਵਰਨਮੈਂਟ ਤੱਕ ਗੱਲ ਜਾਏਗੀ ਸਾਡੀ।
ਜੀ।
ਜਿਹੜੇ ਗਵਰਨਮੈਂਟ ਦੇ ਵਿੱਚ ਬੈਠੇ ਕਈ ਕ੍ਰਿਸਚਨ ਹੈਗੇ ਆ, ਜਿਨ੍ਹਾਂ ਨੂੰ ਛੋਟੇ ਛੋਟੀਆਂ ਨਿਯੁਕਤੀਆਂ ਇਹ ਇਸ ਸਰਕਾਰ ਨੇ ਦਿੱਤੀਆਂ ਨੇ, ਕੋਈ ਵੱਡੀ ਨਿਯੁਕਤੀ ਤਾਂ ਅਜੇ ਤੱਕ ਕ੍ਰਿਸਚਨ ਨੂੰ ਦਿੱਤੀ ਨਹੀਂ, ਮੁਸਲਮਾਨ ਭਾਈਚਾਰੇ ਨੂੰ ਉਹ ਜਿਹੜੀ ਘੱਟ ਗਿਣਤੀ ਕਮਿਸ਼ਨ ਦੀ ਚੇਅਰਮੈਨੀ ਕ੍ਰਿਸਚਨਾਂ ਤੋਂ ਲੈ ਕੇ ਉਹ ਜ਼ਰੂਰ ਦਿੱਤੀ ਹੈ ਇਹਨਾਂ ਨੇ। ਤੇ ਅਗਰ ਜਿਹੜਾ ਵੀ ਜਿੱਥੇ ਵੀ ਬੈਠਾ ਜੋ ਵੀ ਲੀਡਰ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣੇ ਆਪਣੇ ਐਮਐਲਏ ਨਾਲ ਜਿੱਥੋਂ ਤੱਕ ਵੀ ਤੁਹਾਡੀ ਅਪਰੋਚ ਆ, ਉਹਨਾਂ ਨਾਲ ਇਹ ਗੱਲਬਾਤ ਜ਼ਰੂਰ ਕਰੋ, ਕਿਉਂਕਿ ਇਹ ਇਕੱਲੇ ਕਿਸੇ ਦਾ ਨਿੱਜੀ ਕੁਝ ਨਹੀਂ ਆ, ਇਹ ਸਾਰਿਆਂ ਦੇ ਵਾਸਤੇ ਆ। ਔਰ ਇਹ ਇਸ ਚੀਜ਼ ਦਾ ਅੰਦੋਲਨ ਜਿਹੜਾ ਪੰਜਾਬ ਲੈਵਲ ਤੇ ਮੈਨੂੰ ਮੈਨੂੰ ਲੱਗਦਾ ਕਿ ਸ਼ੁਰੂ ਕਰਨ ਦੀ ਲੋੜ ਆ, ਬਹੁਤ ਸਖਤ ਲੋੜ ਆ।
ਜੀ।
ਜੀ।
ਇਹ ਸਨ ਸੋਨੂੰ ਜਾਫਰ ਜੀ, ਜਿਨ੍ਹਾਂ ਦੇ ਵੱਲੋਂ ਘੱਟ ਗਿਣਤੀ ਭਾਈਚਾਰੇ ਦੇ ਲਈ MLC ਦਾ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਸੋ ਤੁਸੀਂ ਦੇਖ ਰਹੇ ਹੋ Yuvraj Bharat news, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ।